ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਨਾਨਕ ਮਿਤਰਾਈ ਤਿਸ ਸਿਉ, ਸਭ ਕਿਛ ਜਿਸ ਕੈ ਹਾਥ। ਕੁਮਿੱਤਰਾ ਸੇਈ ਕਾਢੀਐ, ਇਕ ਵਿਖ ਨਾ ਚੱਲੈ ਸਾਥ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਣਾ। ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ।
ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ।
ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ।
ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ।
ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ।
ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ।
ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ।
ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਅਮੋਲਕ ਪਾਇਓ, ਮਾਨਸ ਜਨਮ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ।
ਸਾਧੋ ਗੋਬਿੰਦ ਕੇ ਗੁਣ ਗਾਵੋ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੈ ਨਿਤ ਸਾਰ ਸੰਭਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਮਿਹਰਬਾਨ, ਦਿਆਲੂ, ਕਿਰਪਾਲੂ, ਸਦ ਬਖਸ਼ੰਦ। ਰੱਬੀ ਬਾਣੀ, ਧੁਰ ਕੀ ਬਾਣੀ, ਅੰਮ੍ਰਿਤ ਬਾਣੀ, ਸੱਚੀ ਬਾਣੀ, ਦਰਗਾਹੀ ਬਾਣੀ, ਅਨਹਦ ਬਾਣੀ। ਦਸਾਂ ਗੁਰੂ ਸਾਹਿਬਾਨਾਂ ਦੀ ਜਾਗਤ ਜੋਤ ਸ਼ਬਦ ਗੁਰੂ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਬਹੁਤ ਵਡਭਾਗਾ ਸਮਾਂ। ਕਾਫੀ ਸਮੇਂ ਤੋਂ ਮਨ ਵਿੱਚ ਭਾਵਨਾ ਹੁੰਦੀ ਹੈ, ਕੋਈ ਐਸਾ ਸਮਾਂ ਬਣੇ ਦੀਨ ਦੁਨੀਆ ਦੇ ਮਾਲਕ ਦੇ ਮੁਬਾਰਕ ਚਰਨ ਸਾਡੇ ਘਰ ਵੀ ਕਦੇ ਪੈਣ। ਅੱਜ ਉਹ ਭਾਗਾਂ ਵਾਲਾ ਸਮਾਂ ਆਇਆ ਕਰਵਾਏ, ਜਿਨ੍ਹਾਂ ਦੇ ਹੁਣੇ ਹੁਣ ਗ੍ਰੰਥੀ ਸਾਹਿਬਾਨਾਂ ਵੱਲੋਂ ਬਹੁਤ ਪਿਆਰ ਸਹਿਤ ਅੰਮ੍ਰਿਤ ਬਾਣੀ ਪੜ੍ਹ ਕੇ ਭੋਗ ਪਾਉਣੇ ਕੀਤੇ। ਥੋੜਾ ਸਮਾਂ ਆਪਣੇ ਪਾਸ ਹੈ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸੁਰਤ ਨੂੰ ਜੋੜੀਏ। ਸਮੁੱਚੀ ਸੰਗਤ ਸਤਿਗੁਰਾਂ ਦੇ ਪਿਆਰ ਵਿੱਚ ਰਸਨਾ ਪਵਿੱਤਰ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਕਹਿੰਦੇ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮਹਿ ਪਾਏ।
ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਸਤਿਗੁਰੂ ਪਾਤਸ਼ਾਹ ਜੀ ਦਾ ਕਥਨ ਹਨ ਗੁਰਬਾਣੀ ਵਿੱਚ, ਮਨੁੱਖਾ ਸਰੀਰ ਜਿਹੜਾ ਸਾਨੂੰ ਮਿਲਿਆ, ਜਿੱਥੇ ਇਹ ਕਿਰਤ ਵਿਰਤ ਕਰਨ ਵਾਸਤੇ, ਆਪਣੀ ਪਰਿਵਾਰਕ ਪਰਵਰਿਸ਼ ਕਰਨ ਵਾਸਤੇ ਮਿਲਿਆ, ਉਹਦੇ ਤੋਂ ਪਹਿਲਾਂ ਇਹ ਪ੍ਰਮਾਤਮਾ ਦੇ ਗੁਣ ਗਾਉਣ ਵਾਸਤੇ। ਇੱਕ ਫਲਦਾਰ ਬੂਟਾ ਫਲ ਤੋਂ ਹੀਣਾ ਹੋਵੇ। ਜਿਸ ਫਲਦਾਰ ਬੂਟੇ ਨੂੰ ਆਪਾਂ ਲਾਉਨੇ ਆ ਕਿਸੇ ਫਲ ਦੀ ਪ੍ਰਾਪਤੀ ਵਾਸਤੇ, ਪਾਤਸ਼ਾਹ ਜੀ ਕਹਿੰਦੇ ਜੇਕਰ ਇਹ ਮਨੁੱਖਾ ਸਰੀਰ ਰੂਪੀ ਬੂਟੇ ਨੂੰ ਭਗਤੀ ਵਾਲਾ ਫਲ ਨਹੀਂ ਲੱਗਿਆ ਤਾਂ ਮਹਾਰਾਜ ਜੀ ਕਹਿੰਦੇ ਜਨਮ ਵਿਅਰਥ ਗਵਾ ਲਿਆ। ਪਾਤਸ਼ਾਹ ਦੇ ਬਚਨ ਸੁਣੋ, ਭਾਈ ਰੇ ਭਗਤ ਹੀਣ ਕਾਹੇ ਜਗ ਆਇਆ। ਭਗਤੀ ਤੋਂ ਹੀਣਾ, ਵਾਹਿਗੁਰੂ ਜੀ ਦੇ ਪਿਆਰ ਤੋਂ ਹੀਣਾ ਮਨੁੱਖ। ਉਪਜੈ ਸੋ ਤਨ ਜਾਣ ਮਸਾਣ। ਭਗਤ ਜੀ ਕਹਿੰਦੇ ਜਿਸ ਹਿਰਦੇ ਦੇ ਵਿੱਚ ਪਰਮਾਤਮਾ ਵਾਸਤੇ, ਰੱਬ ਵਾਸਤੇ ਬਿਰਹਾ ਵੈਰਾਗ ਨਹੀਂ ਪੈਦਾ ਹੁੰਦਾ, ਪ੍ਰੀਤ ਨਹੀਂ ਪੈਦਾ ਹੁੰਦੀ, ਤੇ ਕਹਿੰਦੇ ਉਹ ਮਸਾਣਾਂ ਦੀ ਤਰ੍ਹਾਂ ਹੈ। ਮਸਾਣ ਦਾ ਕੰਮ ਕੀ ਹੁੰਦਾ ਹੈ? ਉੱਪਰ ਸੁਆਹ ਦੀ ਚਿੱਟੀ ਪਰਤ ਆ ਜਾਂਦੀ ਹੈ, ਅੰਦਰ ਧੁਖ ਰਿਹਾ ਹੁੰਦਾ ਹੈ, ਅੰਦਰ ਕੋਲਿਆਂ ਦੀ ਅੱਗ ਧੁਖ ਰਹੀ ਹੁੰਦੀ ਹੈ ਮਸਾਣ ਦੇ ਵਿੱਚ। ਬਿਲਕੁਲ ਇਸੇ ਤਰ੍ਹਾਂ ਗੁਰੂ ਨਾਲੋਂ ਟੁੱਟ ਕੇ, ਗੁਰੂ ਦੀ ਮਰਯਾਦਾ ਨਾਲੋਂ ਟੁੱਟ ਕੇ ਮਨੁੱਖ ਚਿੱਟੇ ਬਸਤਰ ਪਹਿਨ ਸਕਦਾ, ਮਹਿੰਗੇ ਬਸਤਰ ਪਹਿਨ ਸਕਦਾ, ਪਰ ਅੰਦਰ ਦੀ ਅੱਗ, ਤ੍ਰਿਸ਼ਨਾ, ਤ੍ਰਿਪਤੀ ਇਹਨੂੰ ਕਦੇ ਵੀ ਨਹੀਂ ਆਉਂਦੀ। ਕੋਸ਼ਿਸ਼ ਕਰੀਏ। ਅੱਜ ਸਤਿਗੁਰ ਸੱਚੇ ਪਾਤਸ਼ਾਹ ਨੇ ਮਹਾਨ ਬਖਸ਼ਿਸ਼ ਕੀਤੀ ਹੈ। ਪਰਿਵਾਰ ਦੇ ਵਿੱਚ ਖੁਸ਼ੀ ਦਾ ਟਿਕਾਣਾ ਕੋਈ ਨਹੀਂ ਹੈ, ਕਿਉਂਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਗਰੀਬਾਂ ਗੁਰਸਿੱਖਾਂ ਨੂੰ ਨਿਵਾਜਣ ਵਾਸਤੇ ਆਉਂਦੇ ਨੇ ਤਾਂ ਪਰਿਵਾਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ। ਅੱਜ ਸਮੁੱਚੇ ਪਰਿਵਾਰ ਦੀ ਭਾਵਨਾ ਇਹ ਬਣੀ ਹੈ, ਫਿਰ ਆਪਾਂ ਵਿਚਾਰ ਸ਼ੁਰੂ ਰੱਖੀਏ। ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰਾ ਕਿਹੜਾ ਕਿਹੜਾ ਸ਼ੁਕਰ ਨਿਵਾਜਣ ਵਾਲਿਆ, ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰਾ ਕਿਹੜਾ
ਵਾਲਿਆ,
ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਦਾਤਾ ਜੀ, ਗਰੀਬਾਂ ਨੂੰ ਨਿਵਾਜਣ ਵਾਲਿਆ, ਮਾਲਕਾ, ਗਰੀਬਾਂ ਨੂੰ ਨਿਵਾਜਣ ਵਾਲਿਆ।
ਗਰੀਬਾਂ ਨੂੰ ਨਿਵਾਜਣ ਵਾਲਿਆ, ਮਾਲਕਾ, ਗਰੀਬਾਂ ਨੂੰ ਨਿਵਾਜਣ ਵਾਲਿਆ। ਗਰੀਬਾਂ ਨੂੰ ਨਿਵਾਜਣ ਵਾਲਿਆ, ਮਾਲਕਾ, ਗਰੀਬਾਂ ਨੂੰ ਨਿਵਾਜਣ ਵਾਲਿਆ, ਨਿਵਾਜਣ ਵਾਲਿਆ, ਦਾਤਾ ਜੀ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ ਮੈਂ ਸ਼ੁਕਰ, ਗਰੀਬਾਂ ਨੂੰ ਨਿਵਾਜਣ ਵਾਲਿਆ, ਤੇਰਾ ਕਿਹੜਾ ਕਿਹੜਾ
ਗਰੀਬਾਂ ਨੂੰ ਨਿਵਾਜਣ ਵਾਲਿਆ, ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾ ਕੀਤੀ ਹੈ। ਰਾਮਕਲੀ ਰਾਗ ਦੇ ਵਿੱਚ ਸ਼ਬਦ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ। ਸਤਿਗੁਰੂ ਮਹਾਰਾਜ ਜੀ ਕਹਿੰਦੇ, 36 ਅੰਮ੍ਰਿਤ ਭੋਜਨ ਜਿਹੜੇ ਨੇ ਨਾ, ਆਪਾਂ ਨੂੰ ਛਕਣ ਵਾਸਤੇ ਵਾਹਿਗੁਰੂ ਦਿੰਦਾ ਹੈ। ਤੇ ਅੰਤਰ ਥਾਨ ਠਹਿਰਾਵਨ ਕਉ ਦੀਏ, ਉਹ ਜਿਹੜੇ 36 ਪ੍ਰਕਾਰ ਦੇ ਭੋਜਨ ਆਪਾਂ ਛਕਦੇ ਹਾਂ, ਉਹ ਵਾਹਿਗੁਰੂ ਦੇ ਪਰਉਪਕਾਰ ਸਾਡੇ ਤੇ। ਵੇਖੋ, ਬੰਦਾ ਇੱਕੋ ਹੀ ਸਮੇਂ ਦੇ ਵਿੱਚ ਕਿੰਨਾ ਕੁਝ ਛਕ ਲੈਂਦਾ ਹੈ। ਤੇ ਉਸ ਵਾਹਿਗੁਰੂ ਨੇ ਅੰਦਰ ਠਹਿਰਾਉਣ ਦੇ ਜਿਹੜੀਆਂ ਜਗ੍ਹਾ ਬਣਾਈਆਂ ਨੇ ਸਾਡੇ ਅੰਦਰ ਜਗ੍ਹਾ। ਤੇ ਵਾਹਿਗੁਰੂ ਦੇ ਪਰਉਪਕਾਰ, ਵਾਹਿਗੁਰੂ ਦੀਆਂ ਜੋ ਬਖਸ਼ਿਸ਼ਾਂ ਨੇ ਸਾਡੇ ਤੇ ਕਿੰਨੀਆਂ ਨੇ, ਵੈਰ ਪੈ ਜਾਂਦੇ ਨੇ। ਇਹ ਜ਼ਮੀਨ ਦੀ ਆਪਣੇ ਤੋਂ ਪ੍ਰਮਾਤਮਾ ਨੇ ਕੋਈ ਕੀਮਤ ਨਹੀਂ ਲਈ।
ਇਹ ਧਰਤੀ ਦੀ ਪਰਮਾਤਮਾ ਨੇ ਆਪਣੇ ਤੋਂ ਕੋਈ ਪੈਸਾ ਨਹੀਂ ਵਸੂਲਿਆ, ਨਹੀਂ, ਆਪਾਂ ਨੂੰ ਫਰੀ ਦੇ ਵਿੱਚ ਦਿੱਤਾ ਹੈ। ਤੇ ਦੂਸਰੀ, ਪਰਮਾਤਮਾ ਨੇ ਸਾਨੂੰ ਮੁੱਲ ਨਹੀਂ ਦਿੱਤਾ। ਸੋਨੇ ਦੇ ਪਹਾੜ ਨੇ, ਸੋਨੇ ਦੀਆਂ ਖਾਨਾਂ ਨੇ, ਫਰੀ ਦੇ ਵਿੱਚ ਦਿੱਤਾ ਹੈ। ਸੋਨਾ ਇੱਕ ਮਿੱਟੀ ਹੈ, ਮਿੱਟੀ ਦੀ ਤਰ੍ਹਾਂ ਜਿਹੜੇ ਜੌਹਰੀ ਲੋਕ ਹੁੰਦੇ ਨੇ, ਉਹਨਾਂ ਨੂੰ ਪਰਖ ਹੁੰਦੀ ਹੈ ਵੀ ਇਹ ਮਿੱਟੀ ਦੇ ਵਿੱਚੋਂ ਸੋਨਾ ਨਿਕਲੂ। ਪਰ ਪਰਮਾਤਮਾ ਨੇ ਸਾਡੇ ਤੋਂ ਸੋਨੇ ਦਾ ਕੋਈ ਪੈਸਾ ਨਹੀਂ ਲਿਆ। ਉਹ ਕੋਇਲੇ ਦੀਆਂ ਖਾਨਾਂ ਨੇ, ਫਰੀ ਦੇ ਵਿੱਚ ਦਿੰਦਾ ਪਰਮਾਤਮਾ। ਪਾਣੀ, ਜਲ ਜਿਹੜਾ ਹੈਗਾ, ਪਾਣੀ ਪਿਤਾ ਜਗਤ ਕਾ ਜਿਤ ਹਰਿਆ ਸਭ ਕੋਇ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਪਵਨ ਗੁਰੂ ਪਾਣੀ ਪਿਤਾ। ਵਾਹਿਗੁਰੂ ਨੇ ਪਵਨ ਗੁਰੂ ਹਵਾ, ਹਵਾ ਦਾਨ ਹੈ ਜਿਹੜਾ ਆਪਾਂ ਮੰਗ ਕੇ ਨਹੀਂ ਲਿਆ। ਸੇਵਤ ਮਨ ਆਲਸ ਕਰੈ। ਜਿਸ ਪਰਮਾਤਮਾ ਦੇ ਵਿਸਾਰਿਆਂ ਵਿਸਰਿਆਂ ਇੱਕ ਸਕਿੰਟ ਵੀ ਬੰਦਾ ਬਚ ਨਹੀਂ ਸਕਦਾ, ਉਸ ਪਰਮਾਤਮਾ ਨੂੰ ਯਾਦ ਕਰਦਾ ਹੋਇਆ ਬੰਦਾ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸੇਰ। ਮਨੁੱਖ ਦੀਆਂ, ਹਰ ਪਰਿਵਾਰ ਦੀਆਂ ਤੇ ਉਹ ਲੋੜਾਂ ਮਹਾਰਾਜ ਜੀ ਕਹਿੰਦੇ ਤੂੰ ਚਿੰਤਾ ਨਾ ਕਰ, ਤੂੰ ਗੁਰੂ ਦੀ ਬਾਣੀ ਨਾਲ ਜੁੜ ਸਿੱਖਾ। ਉਹ ਤਾਂ ਬਿਨਾਂ ਮੰਗੇ ਸਭ ਕੁਝ ਪ੍ਰਮਾਤਮਾ ਦੇਈ ਜਾ ਰਿਹਾ ਹੈ। ਤੇ ਜੇਕਰ ਤੈਨੂੰ ਨਹੀਂ ਅਜੇ ਭਰੋਸਾ ਨਾ, ਤਾਂ ਇੱਕ ਕੰਮ ਹੋਰ ਕਰ ਲੈ। ਮਹਾਰਾਜ ਜੀ, ਉਹ ਕੀ ਕਰਾਂ? ਤੇਰੀਆਂ ਬਈ ਪੂਰੀਆਂ, ਸਤਨਾਮ ਬੋਲ ਵਾਹਿਗੁਰੂ। ਇੱਛਾ ਹੋਣ ਤੇਰੀਆਂ ਬਈ ਪੂਰੀਆਂ, ਸਤਨਾਮ ਬੋਲ ਵਾਹਿਗੁਰੂ।
ਇੱਛਾ ਹੋਣ ਤੇਰੀਆਂ, ਨਾਮ ਬੋਲ ਵਾਹਿਗੁਰੂ। ਇੱਛਾ ਹੋਣ ਤੇਰੀਆਂ ਬਈ ਪੂਰੀਆਂ, ਸਤਨਾਮ ਬੋਲ ਵਾਹਿਗੁਰੂ। ਸਤਨਾਮ ਬੋਲ ਵਾਹਿਗੁਰੂ।
ਮੇਰੇ ਪਿਆਰੇ, ਸਤਨਾਮ ਬੋਲ ਵਾਹਿਗੁਰੂ। ਮੇਰੇ ਪਿਆਰੇ, ਸਤਨਾਮ ਬੋਲ ਵਾਹਿਗੁਰੂ।
ਸਤਨਾਮ ਬੋਲ ਵਾਹਿਗੁਰੂ।
ਤੇਰੀਆਂ ਬਈ ਪੂਰੀਆਂ, ਹਾਂ ਤੇਰੀਆਂ ਬਈ ਪੂਰੀਆਂ, ਸਤਨਾਮ ਬੋਲ ਵਾਹਿਗੁਰੂ। ਇੱਛਾ ਹੋਣ ਤੇਰੀਆਂ ਬਈ ਪੂਰੀਆਂ। ਹਰ ਡਿਪਾਰਟਮੈਂਟ ਦਾ ਐਕਸਪੀਰੀਅੰਸ ਹੁੰਦਾ ਹੈ। ਬੱਚੇ ਦਾ ਸਕੂਲ ਜੌਬ ਕਰਨੀ ਚੰਗੀ ਗੱਲ ਹੈ, ਪਰ ਕਦੇ ਸੋਚੋ ਆਪਣੇ ਮਨ ਦੇ ਨਾਲ ਘਰਾਂ ਦੇ ਕੰਮ ਧੰਦੇ ਕਰ।